ਕੁਦਰਤ ਦੀ ਤਬਾਹੀ ਲਗਾਤਾਰ ਤਬਾਹੀ ਮਚਾ ਰਹੀ ਆ। ਪਹਿਲਾਂ ਤਾਂ ਹਿਮਾਚਲ ਦੇ ਵਿੱਚ ਪਹਾੜਾਂ ਦੇ ਵਿੱਚ ਤਬਾਹੀ ਮਚਾਈ ਤੇ ਉਸ ਤੋਂ ਬਾਅਦ ਉਹ ਪਾਣੀ ਜਦੋਂ ਪੰਜਾਬ ਦੇ ਵਿੱਚ ਬਿਆਸ ਦਰਿਆ ਦੇ ਵਿੱਚ ਪਹੁੰਚਿਆ ਤਾਂ ਉਸ ਨੇ ਸੁਲਤਾਨਪੁਰ ਲੋਧੀ ਦੇ ਬਿਆਸ ਦਰਿਆ ਦੇ ਆਸੇ-ਪਾਸੇ ਫਸਲਾਂ ਜਿਹੜੀਆਂ ਤਬਾਹ ਕਰ ਦਿੱਤੀਆਂ। ਤਾਂ ਹੁਣ ਵੱਡੀ ਬਿਗ ਬ੍ਰੇਕਿੰਗ ਨਿਊਜ਼ ਇਸ ਟਾਈਮ ਦੀ ਇਹ ਆ ਕਿ ਸਤਲੁਜ ਦਰਿਆ ਦਾ ਵੀ ਆਰਜੀ ਬੰਨ੍ਹ ਟੁੱਟਾ। ਇਹ ਜਲੰਧਰ ਜ਼ਿਲ੍ਹੇ ਦੇ ਵਿੱਚ ਪਿੰਡ ਗਿੱਦੜ ਪਿੰਡੀ ਦੇ ਨੇੜੇ ਮਢਾਲਾ ਛੰਨਾ ਦੇ ਕੋਲੋਂ ਇਹ ਬੰਨ੍ਹ ਟੁੱਟਾ, ਜਿਸ ਨੇ 700 ਏਕੜ ਤੋਂ ਵੱਧ ਫਸਲ ਜਿਹੜੀ ਆਪਣੇ ਲਪੇਟ ਦੇ ਵਿੱਚ ਲੈ ਲਈ ਹੈ। ਤੁਹਾਨੂੰ ਦੱਸ ਦਈਏ, ਸਤਲੁਜ ਦਰਿਆ ਨੇ ਵੀ ਤਬਾਹੀ ਮਚਾਈ। ਬਿਲਕੁਲ ਜਿੱਥੇ ਬਿਆਸ ਦਰਿਆ ਤੇ ਸਤਲੁਜ ਦਰਿਆ ਇਕੱਠੇ ਹੁੰਦੇ ਨੇ, ਉਸ ਤੋਂ 3 ਕਿਲੋਮੀਟਰ ਪਿੱਛੇ ਮਢਾਲਾ ਛੰਨਾ ਗਿੱਦੜ ਪਿੰਡੀ ਦੇ ਨੇੜੇ ਜਲੰਧਰ ਜ਼ਿਲ੍ਹੇ ਦੇ ਵਿੱਚ, ਉੱਥੋਂ ਇਸ ਦਰਿਆ ਦਾ ਬੰਨ੍ਹ ਟੁੱਟਾ, ਸਤਲੁਜ ਦਰਿਆ ਦਾ ਬੰਨ੍ਹ ਟੁੱਟਾ, ਆਰਜੀ ਬੰਨ੍ਹ ਟੁੱਟ ਚੁੱਕਾ ਹੈ ਔਰ ਮੇਨ ਧੁੱਸੀ ਬੰਨ੍ਹ ਨੂੰ ਪਾਣੀ ਲੱਗਾ, ਜਿਸ ਨੇ 700 ਏਕੜ ਤੋਂ ਵੱਧ ਫਸਲ ਜਿਹੜੀ ਆਪਣੀ ਚਪੇਟ ਦੇ ਵਿੱਚ ਲੈ ਲਈ। ਲਗਾਤਾਰ ਜਿਹੜੀ ਹੈ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਹਿਲਾਂ ਹਿਮਾਚਲ ਦੇ ਵਿੱਚ ਤਬਾਹੀ ਮਚਾਈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ, ਤੇ ਹੁਣ ਸਤਲੁਜ ਦਰਿਆ ਨੇ ਵੀ ਤਬਾਹੀ ਮਚਾਈ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.
ਉਹ ਖੁੱਲ ਗਏ ਬੋਰੇ।
ਉੱਥੋਂ ਵੇਖ ਕਿਵੇਂ ਪੈਂਦਾ, ਇੱਥੋਂ ਤਾਂ ਘਾਟ ਹੈ, ਉਹ ਨੀਵਾਂ ਜ਼ਿਆਦਾ।
ਹਾਂ।
ਅੱਧਾ ਘੰਟਾ ਹੋ ਗਿਆ, ਹੁਣੇ ਵੇਖ ਤੇ ਗਏ ਆ, ਪਾਣੀ ਥੱਲੇ ਸੀ।
ਉਹ ਤਾਂ ਥੱਲੇ ਸੀ, ਹੁਣੇ ਆਇਆ।
ਫੇਰ ਵੱਡਾ ਕੰਨ ਛੱਡਾ।
ਉਹ ਖੁੱਲ ਗਏ ਬੋਰੇ।
ਉਹ ਵੇ ਭੈਣ, ਉੱਥੋਂ ਵੇਖ ਕਿਵੇਂ ਪੈਂਦਾ, ਇੱਥੋਂ ਤਾਂ ਘਾਟ ਹੈ, ਉਹ ਨੀਵਾਂ ਜ਼ਿਆਦਾ।
ਹਾਂ।
ਅੱਧਾ ਘੰਟਾ ਹੋ ਗਿਆ, ਹੁਣੇ ਵੇਖ ਤੇ ਗਏ ਆ, ਪਾਣੀ ਥੱਲੇ ਸੀ।
ਉਹ ਤਾਂ ਥੱਲੇ ਸੀ, ਹੁਣੇ ਆਇਆ।
ਫੇਰ ਵੱਡਾ ਕੰਨ ਛੱਡਾ।